ਬਿਲਕੁਲ ਜੀ, ਇਸ ਵਕਤ ਅਸੀਂ ਨੰਗਲ ਊਨਾ ਮੁੱਖ ਮਾਰਗ ਤੇ ਖੜੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਵੱਡਾ ਹਾਦਸਾ ਹੋ ਗਿਆ ਹੈ। ਸੋ ਤੁਸੀਂ ਆਹ ਦੇਖ ਸਕਦੇ ਹੋ ਕਿ ਮੋਟਰਸਾਈਕਲ ਦੇ ਨਾਲ ਐਕਸੀਡੈਂਟ ਹੋ ਗਿਆ। ਮੋਟਰਸਾਈਕਲ ਜਿਹੜਾ ਹੈ ਲੋਕਲ ਹੈ, PB 74 6716 ਜੀ। ਡਰਾਈਵਰ ਵਿੱਚ ਹੀ ਹੈ।
ਯਾਰ 6716 ਦਾ।
ਸੋ ਬਹੁਤ ਹੀ ਭਿਆਨਕ ਹਾਦਸਾ ਜਿਹੜਾ ਵਾਪਰ ਗਿਆ ਹੈ, ਤੁਸੀਂ ਦੇਖ ਸਕਦੇ ਹੋ। ਤੇ ਭਾਜੀ, ਹੋਇਆ ਕਿੱਦਾਂ?
ਪਤਾ ਨਹੀਂ ਭਾਜੀ।
ਟਰੱਕ ਡਰਾਈਵਰ ਵਿੱਚ ਹੀ ਹੈ?
ਨਹੀਂ, ਉਹ ਚੱਲ ਗਿਆ ਹੈ ਜੀ, ਉਹਦਾ ਭੱਜ ਗਿਆ ਸੀ ਕਹਿੰਦੇ ਪਹਿਲਾਂ ਹੀ।
ਹੋਇਆ ਕਿੱਦਾਂ ਐਕਸੀਡੈਂਟ?
ਐਕਸੀਡੈਂਟ ਵੀਰੇ ਇੱਧਰੋਂ ਆਏ ਕਹਿੰਦੇ, ਓਵਰਟੇਕ ਐਨ ਕਰਦਾ ਸੀ ਆਹ ਮੋਟਰਸਾਈਕਲ ਵਾਲਾ।
ਇਹ ਲੋਕਲ ਹੈ ਮੁੰਡਾ ਜਿਹੜਾ ਹੈ?
ਪਤਾ ਨਹੀਂ, ਏਦਾਂ ਨਹੀਂ ਪਤਾ ਵੀ, ਦੇਲਾਂ ਦਾ ਸ਼ਾਇਦ ਮੇਰੇ ਖਿਆਲ ਨਾਲ।
ਦੇਲਾਂ ਦਾ ਹੈ। ਸੋ ਬਿਲਕੁਲ ਨੰਗਲ, ਬਿਲਕੁਲ ਮੇਨ ਰੋਡ ਹਾਈਵੇ ਦੇ ਉੱਤੇ, ਨੰਗਲ ਊਨਾ ਹਾਈਵੇ ਦੇ ਉੱਤੇ ਜਿਹੜਾ ਕਿ ਹਾਦਸਾ ਵਾਪਰ ਗਿਆ, ਬਾਈਕ ਤੇ ਟਰੱਕ। ਭਾਜੀ, ਕੁਝ ਹੈ ਜਾਣਕਾਰੀ, ਕੌਣ ਬੰਦਾ ਹੈ? ਹਾਂਜੀ, ਇਹ ਫਿਰ ਇਹ ਹੈ ਠੀਕ ਹੈ ਕਿ
ਐਂਬੂਲੈਂਸ ਲੈ ਗਈ।
ਐਂਬੂਲੈਂਸ ਲੈ ਗਈ ਹੈ। ਕੱਲਾ ਹੀ ਸੀ? ਇੱਕੋ ਹੀ ਮੁੰਡਾ ਸੀ ਇਹ? ਤੇ ਇਹ ਟਰੱਕ ਕਿੱਥੋਂ ਦਾ ਹੈ?
ਯੂਕੇ ਨੰਬਰ ਹੈ ਜੀ ਇਹ।
ਹਾਂਜੀ, ਉੱਤਰਾਖੰਡ ਦਾ ਹੈ।
ਯੂਕੇ ਨੰਬਰ ਹੈ ਜੀ,
ਓਕੇ, 10 ਚੱਕੀ ਟਰ ਹੈ। ਹੈਂ? ਬਿਲਕੁਲ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਮਹਿਤਪੁਰ ਤੋਂ ਬੰਦਾ ਥੱਲੇ ਹੈ।
ਨਹੀਂ ਭਾਜੀ, ਜੇ ਪਤਾ ਕੀ ਹੈ, ਜੇ ਭੱਜਿਆ ਹੁੰਦਾ ਵਿਚਾਰੇ ਨੇ ਉਰੇ ਬੈਠਣਾ ਸੀਗਾ ਵੀ ਮੇਰਾ ਕੋਈ ਕਸੂਰ ਨਹੀਂ, ਕੁਛ ਨਹੀਂ ਹੈ।
ਬਿਲਕੁਲ ਨਹੀਂ, ਦੇਖੋ ਦੇਖੋ ਯਾਰ, ਕੋਈ ਇਨਸਾਨੀਅਤ ਦੇ ਨਾਤੇ
ਦੇਖੋ ਯਾਰ,
ਹੈ ਹੀ ਨਹੀਂ ਹੁਣ ਗੱਡੀ ਐਡੀ ਭਾਰੀ ਕਿੱਦਾਂ ਚੱਕ ਹੋਣੀ ਹੈ ਥੱਲੇ।
ਨਹੀਂ ਕੁਝ ਦਿਖਦਾ ਪਿਆ? ਲਾਈਟਾਂ ਲੂਟਾਂ ਮਾਰ ਕੇ ਦੇਖੋ ਯਾਰ, ਲਾਈਟ ਮਾਰ ਕੇ ਦੇਖ, ਲਾਈਟ ਮਾਰ ਕੇ ਦੇਖ।
ਉਧਰ ਜਾ ਹੀ ਨਹੀਂ ਹੋਣਾ ਕਿੱਦਾਂ ਤੇਰਾ।
ਆ ਹੈਗਾ ਆ ਜਗਾ। ਬਿਲਕੁਲ ਥੱਲੇ ਦੇਖੋ, ਦੇਖੋ, ਖਬਰ ਬਾਅਦ ਦੀ ਗੱਲ ਹੈ ਯਾਰ, ਪਹਿਲਾਂ ਕਿਸ ਨੂੰ ਦੇਖੋ, ਹਨਾ।
ਸਲੋ ਹੀ ਹੈ, ਆਰਾਮ ਨਾਲ ਹੀ ਹੈ।
ਤੁਸੀਂ ਦੇਖ ਸਕਦੇ ਹੋ ਕਿ 10 ਚੱਕੀ ਇਹ ਗੱਡੀ ਹੈ ਜਿਹੜੀ ਕਿ ਹਾਦਸਾਗ੍ਰਸਤ ਹੋ ਗਈ ਔਰ ਇਸ ਨਾਲ
ਇਹਨੂੰ ਇਹ ਭੈਣ ਚੋਦ ਵਿੱਚ ਨੂੰ ਆ ਗਏ, ਉਹਦੇ ਮੋਹਰੇ ਨੂੰ ਆ ਗਿਆ ਤਾਂ ਉਹਨੇ ਇੱਧਰ ਨੂੰ ਕੱਢਿਆ, ਇਹਨੇ ਵੀ ਇੱਧਰ ਨੂੰ ਕੱਢ ਦਿੱਤਾ, ਫਿਰ ਉਹ ਹਾਫ ਹਾਫ ਦੇ ਵਿੱਚ ਟਕਰਾ ਗਿਆ, ਉਹ ਵਿਚਾਲੇ ਨੂੰ ਡਿੱਗ ਗਿਆ ਉਹ।
ਭਾਜੀ, ਇਹ ਹਾਦਸਾ ਹੋਇਆ ਕਿੱਦਾਂ ਜੀ ਇਹ?
ਇਹ ਤਾਂ ਪਤਾ ਕਿਆ ਹੈ ਜੀ, ਇਹ ਇੱਧਰ ਇਹ ਬੰਦੇ ਨੇ ਸ਼ਰਾਬ ਪੀਤੀ ਹੈ, ਵਿੱਚ ਨੂੰ ਚਲ ਗਿਆ।
ਕਿਹੜਾ ਜੀ?
ਇਹ ਜਿਹੜਾ ਮੋਟਰਸਾਈਕਲ ਵਾਲਾ।
ਅੱਛਾ।
ਉਹਨੂੰ ਬਚਾਣੇ ਵਾਸਤੇ ਉਹਨੂੰ ਗੱਡੀ ਐ ਨੂੰ ਮੋੜੀ।
ਹਾਂ।
ਇਹ ਵੀ ਇੱਧਰ ਨੂੰ ਮੁੜ ਗਿਆ ਫਿਰ।
ਹਾਂ।
ਔਰ ਫਿਰ ਉਹ ਮਤਲਬ ਇਹ ਟਕਰਾ ਗਿਆ, ਉਹਦੇ ਨਾਲ ਡਿੱਗ ਗਿਆ ਔਰ ਇਹ ਜਾ ਕੇ ਫਿਰ ਗੱਡੀ ਪਲਟ ਗਈ ਇਸ ਪਾਸੇ ਨੂੰ।
ਹਾਂ, ਤੇ ਕਿੱਦਾਂ ਜਿਹੜਾ ਟੂ ਵੀਲਰ ਵਾਲਾ ਸੀ, ਉਹਦਾ ਬਚਾਅ ਹੋਇਆ ਕਿ?
ਉਹ ਐਕਸੀਡੈਂਟ ਉਹਨੂੰ ਲੈ ਗਏ 108 ਵਿੱਚ ਨਾ।
ਹਾਂ।
ਲੈ ਗਏ ਉਹਨੂੰ, ਲੇਕਿਨ ਹੁਣ ਪਤਾ ਨਹੀਂ ਆ, ਉਹ ਤਾਂ ਸਾਹ ਚੱਲਿਆ ਕਰਦੇ ਉਹਦੇ ਉੱਦਾਂ। ਸਾਹ ਚੱਲਿਆ ਕਰਦੇ ਉਹਦੇ ਨਾ। ਪਤਾ ਨਹੀਂ ਹੁਣ ਕਿਆ ਬਣਦਾ। ਪਰ ਇਹਦਾ ਨਹੀਂ ਪਤਾ ਵਿਚਾਰੇ ਦਾ। ਇੱਕ ਚੱਲ ਗਿਆ ਵਾ, ਨਿਕਲ ਗਿਆ।
ਹਾਂ।
ਦੂਆ ਗਿਆ ਆਪਣਾ ਛਾਲ ਮਾਰਤੀ, ਉਹ ਗੱਡੀ ਉੱਪਰ ਪਲਟ ਗਈ ਹੋਣੀ ਉਹਦਾ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਕਾਫੀ ਵੱਡੀ ਗੱਡੀ ਹੈ, ਪਰ ਮੁੰਡੇ ਕਾਫੀ ਕੋਸ਼ਿਸ਼ ਕਰ ਰਹੇ ਨੇ। ਸੋ ਤਸਵੀਰਾਂ 'ਚ ਤੁਸੀਂ ਵੀ ਨਾ ਹੋਇਆ ਹੋਵੇ।
ਗੱਡੀ ਨਹੀਂ ਹੈ, ਗੱਡੀ ਦਾ ਹੈਗਾ ਵਾ।
ਇਸ ਵਕਤ ਹੋ ਰਿਹਾ ਵੱਡਾ ਹਾਦਸਾ ਨੰਗਲ ਮਹਿਤਪੁਰ ਮੁੱਖ ਚੌਕ ਦੇ ਉੱਤੇ।
ਸਡਨਲੀ ਡਿੱਗਿਆ ਨਾ, ਡਰਾਈਵਰ ਦਾ ਨਿਕਲਣਾ ਵੀ ਬੜਾ ਮੁਸ਼ਕਿਲ।
ਐਂ ਕਰਨ ਤੂੰ।
ਚੱਕਰ ਉਹੀ ਹੈ ਨਾ।
ਭਾਈ, ਡਰਾਈਵਰ, ਡਰਾਈਵਰ ਆ ਗਿਆ, ਡਰਾਈਵਰ ਹੈਗਾ ਕੋਈ ਅੰਦਰ? ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਟਰੱਕ ਹੈ, ਇੱਥੇ ਰੋਡ ਤੋਂ ਥੱਲੇ ਪਲਟਿਆ। ਜੇਕਰ ਰੋਡ ਦੇ ਉੱਤੇ ਪਲਟ ਗਿਆ ਹੁੰਦਾ ਤੇ ਵੱਡਾ ਟ੍ਰੈਫਿਕ ਜਿਹੜਾ ਜਾਮ ਵੀ ਲੱਗ ਜਾਣਾ ਸੀ। ਪਰ ਹੁਣ ਦੇਖਣਾ ਇਹ ਹੈ ਕਿ ਇਹਦਾ ਨੰਬਰ ਜਿਹੜਾ ਹੈ, ਭਾਜੀ ਹੋਇਓ ਜਰਾ, ਇਸ ਦਾ ਨੰਬਰ ਜਿਹੜਾ UK06CA number ਕਿੰਨਾ ਭਰਿਓ? 39 0
06CA3800।
00 ਹੈ ਕਿ?
00, 00। 3800।
3800 ਨੰਬਰ ਹੈ।
ਹਾਂਜੀ, ਬਿਲਕੁਲ।
ਗਲਤੀ ਕਿਹਦੀ ਭੁਗਤਣੀ ਕਿਹਨੂੰ ਫਿਰ, ਹੈ ਨਾ? ਉਹ ਮਾਂ ਦੀ ਸ਼ਰਾਬ ਪੀ
ਸੋ ਇਹ ਇਸ ਮੋਟਰਸਾਈਕਲ ਦੇ ਨਾਲ ਜਿਹੜਾ ਹਾਦਸਾ ਵਾਪਰਿਆ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ PV 74 6716।
ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਨੰਗਲ ਊਨਾ ਮੁੱਖ ਮਾਰਗ ਦੀਆਂ, ਜਿੱਥੇ ਕਿ ਨਜ਼ਦੀਕ ਬਿਲਕੁਲ ਸਾਹਮਣੇ SSRVM school ਦੇ ਕੋਲ ਵੱਡਾ ਹਾਦਸਾ ਵਾਪਰ ਗਿਆ, ਜਿਸ ਵਿੱਚ ਇੱਕ ਮੋਟਰਸਾਈਕਲ ਤੇ ਟਰੱਕ ਦੇ ਵਿੱਚ, 10 ਚੱਕੀ ਟਰੱਕ ਦੇ ਵਿੱਚ ਟੱਕਰ ਹੋ ਗਈ। ਸੋ ਇਸ ਦੇ ਨਾਲ ਜਿਹੜਾ ਆ ਬਾਈਕ ਸਵਾਰ ਆ, ਮੋਟਰਸਾਈਕਲ ਸਵਾਰ ਆ, ਉਹ ਦੱਸਿਆ ਜਾ ਰਿਹਾ ਕਿ ਕਾਫੀ ਫੱਟੜ ਹੋਇਆ, ਡੂੰਘੀ ਸੱਟ ਲੱਗੀ ਹੈ ਉਸ ਨੂੰ, ਪਰ ਜਿਹੜਾ ਟਰੱਕ ਚਾਲਕ ਨੇ ਇਸ ਨੂੰ ਬਚਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਉਸ ਤੋਂ ਬਾਅਦ ਟਰੱਕ ਰੋਡ ਤੋਂ ਥੱਲੇ ਉਤਰ ਕੇ ਪਲਟ ਗਿਆ। ਸੋ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਅਸੀਂ ਮੌਜੂਦ ਹਾਂ ਨੰਗਲ ਊਨਾ ਮੁੱਖ ਮਾਰਗ, ਬਿਲਕੁਲ SSRVM school ਦੇ ਕੋਲ ਹਾਂ ਇਸ ਵਕਤ, ਜਿੱਥੇ ਟਰੱਕ ਤੇ ਮੋਟਰਸਾਈਕਲ ਦੇ ਵਿਚਕਾਰ ਟੱਕਰ ਹੋ ਗਈ, ਜਿਸ ਨਾਲ ਜਿਹੜਾ ਬਾਈਕ ਸਵਾਰ ਹੈ ਉਹ ਗੰਭੀਰ ਰੂਪ 'ਚ ਜ਼ਖਮੀ ਹੋਇਆ। ਬਿਲਕੁਲ ਤੁਸੀਂ ਰੋਡ ਤੇ ਦੇਖ ਸਕਦੇ ਹੋ।
ਬਚਾਅ ਹੋ ਗਿਆ, ਬਚਾਅ ਹੋ ਗਿਆ, ਬਚਾਅ ਹੋ ਗਿਆ। ਤੁਸੀਂ ਕਿੱਥੋਂ ਬੇਸਿਕਲੀ? ਮੈਂ ਕਿਹਾ ਅਮਨ ਨਾ ਜੇ ਅਮਨ।
ਤੇ ਟਰੱਕ ਜਿਹੜਾ ਹੈ 10 ਚੱਕੀ ਦਾ ਟਰੱਕ ਹੈ, ਇਹ ਮੋਟਰਸਾਈਕਲ ਦੇ ਨਾਲ ਬਚਾਉਂਦਿਆਂ ਹੋਇਆਂ ਪਲਟ ਗਿਆ ਤੇ ਇਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ।
ਮੇਨ ਡਰ ਇਹੀ ਤਾਂ ਪਿਆ ਵਾ, ਮੈਂ ਕਿਹਾ ਵਿੱਚ ਹੀ ਨਾ ਫਸਿਆ।
ਹਾਂ ਹਾਂ, ਉਹ ਤਾਂ ਲਾਈਵ ਵਿੱਚ ਪੁਲਿਸ ਵੀ ਨਹੀਂ ਆਉਂਦਿਆਂ ਬਚਾਉਂਦਿਆਂ ਆਹ ਹਾਦਸਾ ਵਾਪਰ ਗਿਆ। ਸੋ ਟਰੱਕ ਜਿਹੜਾ ਹੈ ਰੋਡ ਤੋਂ ਥੱਲੇ ਬਚਾਉਣ ਦੇ ਚੱਕਰ 'ਚ ਪਲਟ ਗਿਆ ਹੈ ਔਰ ਇਸ ਵਿੱਚ ਡਰਾਈਵਰ ਜਿਹੜਾ ਹੈ ਉਹ ਥੱਲੇ ਹੈ ਕਿ ਨਿਕਲ ਗਿਆ। ਉਸ ਨੂੰ ਜਿਹੜੇ ਇੱਥੇ ਦੇ ਨੌਜਵਾਨ ਹੈ, ਸਥਾਨਕ ਲੋਕ ਨੇ, ਉਹ ਦੇਖ ਰਹੇ ਨੇ।
ਹਾਂ ਬੜੀ।
ਹਾਂਜੀ ਭਾਜੀ, ਹੈਗਾ ਮੁੰਡਾ ਵਿੱਚ ਡਰਾਈਵਰ?
ਭਾਜੀ, ਨੀਚੇ ਨਾ ਗੈਪ ਹੈ, ਖਿੜਕੀ ਖੁੱਲੀ ਦਾ ਇੰਨਾ, ਉਹ ਵਿੱਚੋਂ ਨਿਕਲ ਗਿਆ।
ਹਾਂ,
ਭਾਈ, ਪੁਲਿਸ ਨੂੰ 112 ਨੂੰ ਫੋਨ ਕਰੋ ਅੱਜ।
ਨਹੀਂ, ਤੁਸੀਂ ਇੱਥੋਂ ਥੱਲੋਂ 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 ਝਾਤੀ ਮਾਰ ਕੇ ਦੇਖੋ ਤਾਂ ਥੱਲੇ ਤਾਂ ਨਹੀਂ ਦੱਬਿਆ
ਸਭ ਦੇਖ ਲਿਆ ਭਾਜੀ, ਹੋ ਸਕਦਾ ਬਾਡੀ ਦੇ ਨੀਚੇ ਨਾ ਹੋਵੇ, ਬਾਕੀ ਅੱਗੇ ਦਾ ਹੈ ਨਹੀਂਗਾ, ਕਿਉਂਕਿ ਜਿਸ ਹਿਸਾਬ ਨਾਲ ਗੱਡੀ ਗਿਰੀ ਹੈ ਨਾ, ਉਹ ਭੱਜ ਨਹੀਂ ਸਕਦਾ, ਕਿਉਂਕਿ ਡਰਾਈਵਰ ਸਾਈਡ ਹੈ।
ਜੀ? ਅੱਛਾ, ਟਾਕੀ ਥੱਲੇ ਦੱਬ ਗਈ।
ਤਾਕੀ ਥੱਲੇ ਨਹੀਂ ਦੱਬੀ ਹੋਈ, ਤਾਕੀ ਦੇ ਵਿੱਚ 1 ਫੁੱਟ ਦਾ ਗੈਪ ਹੈ, ਨੀਚੇ ਪੱਥਰ ਪਏ ਆ, ਪੱਥਰਾਂ ਕਰਕੇ ਇੰਨਾ ਗੈਪ ਹੈ। ਉਹ ਵਿੱਚੋਂ ਨਿਕਲ ਗਿਆ ਹੋਣਾ, ਜੇ ਤਾਂ ਕਮਜ਼ੋਰ ਜਿਹਾ ਹੋਇਆ ਵਿੱਚੋਂ ਨਿਕਲ ਗਿਆ ਹੋਣਾ, ਨਹੀਂ ਤਾਂ ਫਿਰ ਬਾਕੀ ਟੱਕ ਹੀ ਪਤਾ ਲੱਗੇਗਾ ਗੱਡੀ ਨੂੰ।
ਹਾਂ, ਤੁਸੀਂ ਇੱਥੋਂ ਲੋਕਲ ਹੀ ਹੋ?
ਹਾਂਜੀ।
ਫਿਰ ਕੁਝ ਜਾਣਕਾਰੀ ਸਾਂਝੀ ਕਰ ਸਕਦੇ ਕਿ ਹਾਦਸਾ ਹੋਇਆ ਕਿਵੇਂ? ਕੁਝ ਹੈ ਜਾਣਕਾਰੀ?
ਭਾਜੀ, ਕਿਆ ਜਾਣਕਾਰੀ ਸਾਂਝੀ ਕਰੀਏ ਜੀ ਹੁਣ?
ਨੰਦਾ ਜੀ, ਤੁਸੀਂ ਕੋਈ ਮੌਕੇ ਤੇ ਪਹੁੰਚੇ ਹੋ, ਕੋਈ ਹੈ?
ਹਾਂਜੀ ਸਰ, ਹੁਣੀ ਫੋਨ ਕਾਲ ਆਈ ਸੀ ਕਿ ਐਕਸੀਡੈਂਟ ਹੋਇਆ ਤੇ ਮੌਕੇ ਤੇ ਆ ਕੇ ਦੇਖਿਆ ਕਿ ਮੋਟਰਸਾਈਕਲ ਦਾ ਇੱਕ ਲੋਕਲ ਨੰਬਰ ਹੈ PB 74, ਤੇ ਜਿਹੜੇ ਇੱਥੇ ਬੰਦੇ ਸੀਗੇ ਉਹ ਦੱਸ ਰਹੇ ਕਿ ਮੋਟਰਸਾਈਕਲ ਨੂੰ ਬਚਾਉਂਦੇ ਬਚਾਉਂਦੇ ਟਰੱਕ ਅਨਬੈਲੈਂਸ ਹੋ ਕੇ ਇੱਧਰ ਅਮੋਲ ਕਾਲੀਆ ਪਾਰਕ ਵਾਲੀ ਸਾਈਡ ਤੇ ਪਲਟ ਗਿਆ ਔਰ ਟਰੱਕ ਬਹੁਤ ਬੁਰੀ ਤਰ੍ਹਾਂ ਪਲਟਿਆ ਹੋਇਆ, ਮੋਟਰਸਾਈਕਲ ਵੀ ਬਹੁਤ ਬੁਰੀ ਤਰ੍ਹਾਂ ਡੈਮੇਜ ਹੋਇਆ ਹੋਇਆ ਤੇ ਮੁੰਡੇ ਨੂੰ ਕਹਿੰਦੇ ਹਜੇ ਲੈ ਕੇ ਗਏ ਹਸਪੀਟਲ।
ਹਾਂਜੀ ਜੀ ਜੀ।
ਬਾਕੀ ਦੇਖੋ ਹਜੇ ਜਾਣਕਾਰੀ ਬਾਅਦ ਚੋਂ ਪਤਾ ਲੱਗੇਗੀ।
ਨੰਦਾ ਜੀ, ਤੁਸੀਂ ਕੌਂਸਲਰ ਵੀ ਹੋ ਔਰ ਉਸ ਕੌਂਸਲ ਦੇ ਕੌਂਸਲਰ ਹੋ ਜਿਹਦੇ ਕੋਲ ਬੇਸ਼ੁਮਾਰ ਪੈਸਾ ਹੈ, ਤੇ ਕੀ ਤੁਹਾਨੂੰ ਲੱਗਦਾ ਨਹੀਂ ਹੈ ਕਿ ਇਸ ਰੋਡ ਦੇ ਉੱਤੇ ਜਿਹੜੇ ਕੈਮਰੇ ਲੱਗਣੇ ਚਾਹੀਦੇ ਆ ਹਾਈ ਸਪੀਡ, ਜਿਵੇਂ ਕਿ ਹਿਮਾਚਲ ਨੇ ਆਪਣਾ ਏਰੀਆ ਕਵਰ ਕਰ ਲਿਆ, ਤੇ ਕੀ ਸਾਡਾ ਏਰੀਆ ਕਵਰ ਨਹੀਂ ਹੋ ਸਕਦਾ?
ਹਾਂਜੀ ਸਰ, ਪਿਛਲੇ ਤਕਰੀਬਨ 2 ਮਹੀਨਿਆਂ ਤੋਂ ਔਨ ਐਵਰੇਜ ਲਾ ਕੇ ਜਾਈਏ ਤਾਂ ਹਰ 2 ਦਿਨ ਬਾਅਦ ਐਕਸੀਡੈਂਟ ਹੁੰਦਾ, ਇੱਥੋਂ ਹੀ ਨਹੀਂ ਅਨੰਦਪੁਰ ਤੋਂ ਲੈ ਕੇ ਮਹਿਤਪੁਰ ਤੱਕ।
ਜੀ ਜੀ ਜੀ
ਬਾਰ-ਬਾਰ ਅਸੀਂ ਤੇ ਮੇਰੇ ਕੌਂਸਲਰ ਸਾਥੀ ਪਰਮਜੀਤ ਸਿੰਘ ਪੰਮਾ ਜੀ ਐਡਵੋਕੇਟ ਵੀ, ਉਹ ਵੀ ਬਾਰ-ਬਾਰ ਇਹੀ ਆਵਾਜ਼ ਉਠਾਉਂਦੇ ਆ, ਮੰਗ ਉਠਾਉਂਦੇ ਆ NHAI ਤੇ, ਕਿਉਂਕਿ ਇਹ NHAI ਦੇ ਰੋਡ ਹੈ।
ਜੀ ਹੂੰ ਜੀ
ਹਿਮਾਚਲ ਦੇ ਵਿੱਚ ਵੀ NHAI ਨੇ ਹੀ ਲਾਏ ਹੋਏ ਆ ਕੈਮਰੇ ਜਿੰਨੇ ਲਾਏ ਹੋਏ ਆ, ਤੇ ਇੱਥੇ ਵੀ ਅਸੀਂ ਵਾਰ-ਵਾਰ ਮੰਗ ਚੱਕਦੇ ਕਿ ਸਪੀਡ ਲਿਮਿਟ ਦੇ ਕੈਮਰੇ ਜ਼ਰੂਰ ਲੱਗਣੇ ਚਾਹੀਦੇ ਆ ਤਾਂ ਕਿ ਸਪੀਡ ਲਿਮਿਟ ਰਵੇ ਔਰ ਲੋਕ ਬਚ ਸਕਣ, ਕਿਉਂਕਿ ਟੂ ਵੀਲਰ ਰਾਤ ਨੂੰ ਚਲਾਉਣਾ ਬੜਾ ਖਤਰਨਾਕ ਹੈ ਇਸ ਰੋਡ ਤੇ।
ਜੀ ਜੀ ਜੀ
ਪਿਛਲੇ ਕਾਫੀ ਸਮੇਂ ਤੋਂ ਸੁਣਦਾ ਆ ਰਹੇ ਹਾਂ ਕਿ ਇਹਦੇ 4 ਲੇਨ ਦਾ ਕੰਮ ਵੀ ਸਟਾਰਟ ਹੋਣ ਵਾਲਾ, ਪਰ ਹਜੇ ਤੱਕ ਕੋਈ ਅਸਾਰ ਨਹੀਂ ਨਜ਼ਰ ਆ ਰਹੇ 4 ਲੇਨ ਸਟਾਰਟ ਹੋਣ ਦੇ, ਔਰ ਇਹ ਰੋਡ 4 ਲੇਨ ਹੋਣਾ ਬਹੁਤ ਜ਼ਰੂਰੀ ਹੈ।
ਜੀ ਜੀ ਬਿਲਕੁਲ ਜੀ ਬਿਲਕੁਲ। ਇਹ ਸੀ ਦੀਪਕ ਨੰਦਾ ਜੀ, ਜੋ ਕਿ ਇੱਥੋਂ ਦੇ ਵਾਰਡ 18 ਹੈ ਜੀ ਤੁਹਾਡਾ, 18 ਤੋਂ ਕਾਉਂਸਲਰ ਵੀ ਨੇ ਔਰ ਹਰ ਮੌਕੇ ਤੇ ਪਹੁੰਚ ਜਾਂਦੇ ਨੇ। ਸੋ ਇਹਨਾਂ ਨੇ ਵੀ ਜਾਣਕਾਰੀ ਸਾਡੇ ਨਾਲ ਸ਼ੁਰੂ ਸਾਂਝ ਪਾਈ ਹੈ। ਹੁਣ ਇਸ ਵਕਤ ਸੜਕ ਸੁਰੱਖਿਆ ਫੋਰਸ SSF ਦੀ ਟੀਮ ਵੀ ਮੌਕੇ ਤੇ ਪਹੁੰਚ ਚੁੱਕੀ ਹੈ, ਜਿਹੜੀ ਕਿ ਪੰਜਾਬ ਸਰਕਾਰ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ। ਇਹਨਾਂ ਨੂੰ ਮਦਦ ਮੁਨਾਸਿਬ ਕਰਦੇ ਆ ਔਰ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੇ ਵੀ ਕੋਈ ਫੱਟੜ ਹੁੰਦੇ ਆ, ਉਹਨਾਂ ਦੀ ਮਦਦ ਵੀ ਕਰਦੀ ਹੈ, ਉਹਨਾਂ ਨੂੰ ਤੁਰੰਤ ਹਸਪੀਟਲ ਤੱਕ ਪਹੁੰਚਾਉਣ ਦੇ ਵਿੱਚ ਵੀ ਮਦਦਗਾਰ।
ਤੇ ਰਾਤ ਦੀ ਗੱਡੀ ਬਹੁਤ ਥੋੜ੍ਹਾ ਜਿਹਾ ਰਿਸਕੀ ਬਹੁਤ ਜ਼ਿਆਦਾ, ਬਿਲਕੁਲ ਚੌਂਕ ਦੇ ਉੱਪਰ ਇਹ ਨਹੀਂ ਪਤਾ ਰੋਟੀ ਪਾਣੀ ਦਾ ਉਸ ਮੋੜ ਦੇ ਉੱਪਰ ਹੈ, ਬਹੁਤ ਰਿਸਕੀ।
ਜਿਹੜਾ ਉਹ ਚੌਕ ਦੇ ਉੱਤੇ ਕਾਹਦਾ ਢਾਬਾ ਖੁੱਲ੍ਹਾ ਜੀ ਉਹ? ਹਾਂ ਜੀ,
ਅਸੀਂ ਸਵੇਰ ਨੂੰ ਜਦੋਂ ਜਾਣਾ, ਸਕੂਲ ਜਾਣਾ ਹੁੰਦਾ ਨਾ ਜੀ, ਬੜੀ ਦਿੱਕਤ ਆ।
ਤੇ ਤੁਸੀਂ ਲੋਕਲ ਹੀ ਹੋ?
ਹਾਂਜੀ, ਲੋਕਲ ਹੈ, ਮੈਂ ਸ਼ਿਵਾਲਿਕ
ਸ਼ਿਵਾਲਿਕ ਚੌਕ। ਬਿਲਕੁਲ, ਸਾਡੇ ਕੋਲ ਇੱਥੋਂ ਦੇ ਸ਼ਿਵਾਲਿਕ ਐਵਨਿਊ ਦੇ ਵਾਸੀ ਵੀ ਨੇ। ਕੀ ਨਾਮ ਹੈ ਭਾਜੀ?
ਮੇਰਾ ਕੁਲਵੀਰ ਸਿੰਘ ਰਾਣਾ।
ਕੁਲਵੀਰ ਸਿੰਘ ਰਾਣਾ। ਸੋ ਇਹਨਾਂ ਨੇ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਜੇਕਰ ਹਾਈਵੇ ਦੇ ਉੱਤੇ ਬਿਲਕੁਲ ਸੜਕ ਦੇ ਨਾਲ ਹੀ ਜਿਹੜੇ ਢਾਬੇ ਆ ਜਾਂ ਕੋਈ ਖੋਖੇ ਆ, ਉਹ ਨਹੀਂ ਹੋਣੇ ਚਾਹੀਦੇ। ਕਿਤੇ ਨਾ ਕਿਤੇ ਉਹ ਵੀ ਹਾਦਸੇ ਦਾ ਵੱਡਾ ਕਾਰਨ ਬਣ ਜਾਂਦੇ ਆ। ਇਸ ਵਕਤ ਤਸਵੀਰਾਂ ਤੁਸੀਂ ਦੇਖ ਰਹੇ ਹੋ ਨੰਗਲ ਪੂਨਾ ਮੁੱਖ ਮਾਰਗ ਦੀਆਂ, ਜਿੱਥੇ SSRBM school ਦੇ ਬਿਲਕੁਲ ਹਾਈਵੇ ਦੇ ਉੱਤੇ ਜਿਹੜਾ ਮੋਟਰਸਾਈਕਲ ਔਰ 10 ਟੈਰੀ ਟਰੱਕ ਜਿਹੜਾ ਹਾਦਸਾਗ੍ਰਸਤ ਹੋ ਗਿਆ। ਔਰ ਜੋ ਪ੍ਰਤੱਖਦਰਸ਼ੀ ਨੇ, ਜੋ ਲੋਕਲ ਲੋਕ ਨੇ ਜੋ ਮੌਜੂਦ ਸੀ, ਉਹਨਾਂ ਦੇ ਦੱਸਣ ਮੁਤਾਬਕ ਕਿ ਮੋਟਰਸਾਈਕਲ ਚਾਲਕ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਜਿਹੜਾ ਇਹ ਟਰੱਕ ਵੀ ਰੋਡ ਤੋਂ ਥੱਲੇ ਉਤਰ ਕੇ ਪਲਟ ਗਿਆ। ਔਰ ਇੱਥੋਂ ਦੇ ਨੌਜਵਾਨ ਦੇਖ ਰਹੇ ਨੇ ਕਿ ਕਿਤੇ ਜਿਹੜਾ ਟਰੱਕ ਡਰਾਈਵਰ ਆ, ਉਹ ਥੱਲੇ ਨਾ ਦੱਬਿਆ ਹੋਵੇ। ਕਾਫੀ ਮਿਹਨਤ ਜਿਹੜੇ ਨੌਜਵਾਨ ਲੋਕ ਨੇ ਉਹ ਕਰ ਰਹੇ ਨੇ ਇੱਥੇ ਵੀ। ਲੱਭਿਆ ਕੁਝ?
ਇਹ ਰੁੱਤਰ ਦਾ ਇਹ ਸਮਾਨ ਵੀ ਜ਼ਿੰਮੇਵਾਰ ਬੰਦੇ ਸਾਰਾ ਕੁਝ ਹੈ ਉਹਦਾ।
ਯੂਕੇ ਨੰਬਰ ਗੱਡੀ ਹੈ। ਜੀ ਬਿਲਕੁਲ।
ਪੁਲਿਸ ਵਾਲੇ ਕਿਸੇ ਮੁਲਾਜ਼ਮ ਨੂੰ ਦੇਣਾ।
ਇਹ ਚਲੋ ਇਹ ਆ ਗਏ ਨੇ ਐਸਐਸਪੀ ਤੋਂ ਨਾ, ਉਹਨਾਂ ਦੇ ਹਵਾਲੇ ਕਰ ਦਿਓ। ਇਹ ਮੁੰਡਾ ਸੀ, ਤੁਸੀਂ ਥੱਲੇ ਉਤਰੇ ਸੀ
ਹਾਂਜੀ, ਦੇਖਿਆ ਜੀ, ਮੈਂ ਕਿਹਾ ਕਿਤੇ ਗੱਡੀ ਥੱਲੇ ਆ ਨਾ ਗਿਆ ਹੋਵੇ ਨਾ।
ਜੀ?
ਹਾਂ, ਤਾਂ ਉਤਰੇ ਥੱਲੇ, ਮੈਂ ਕਿਹਾ ਦੇਖ ਲਾਂਗੇ ਕਿਤੇ ਗੱਡੀ ਥੱਲੇ ਨਾ ਆ ਗਿਆ ਹੋਵੇ।
ਜੀ, ਸਭ ਨੂੰ ਵੱਡੀ ਤਾਂ ਇਨਸਾਨੀਅਤ ਹੈ ਔਰ ਆਪਾਂ ਇਨਸਾਨੀਅਤ ਰੱਖਦੇ ਹੋਏ ਕਿਸੇ ਦੀ ਅਣਮੁੱਲੀ ਜਾਨ ਨੂੰ ਬਚਾ ਸਕਦੇ ਹਾਂ। ਜੇਕਰ ਹਾਦਸਾ ਵਾਪਰ ਵੀ ਗਿਆ ਤਾਂ ਪਹਿਲ ਦੇ ਆਧਾਰ ਤੇ ਸਾਨੂੰ ਮਦਦ ਕਰਨੀ ਬਣਦੀ ਹੈ।
ਉਹ ਤਾਂ ਦੇਣਾ, ਮੈਂ ਕਿਹਾ ਫੋਟੋ ਦੇਖ ਲਈ ਨਾ ਵੀ ਬੰਦੇ ਵੀ।
ਸੋ ਟੀਮ ਜਿਹੜੀ ਆਈ ਹੈ, ਉਹਨਾਂ ਦੇ ਹਵਾਲੇ ਤੁਸੀਂ ਕਰ ਦਿਓ। ਇਹ
ਹਾਂਜੀ।
ਜਿਹੜਾ ਭਾਜੀ ਇਹ ਮੋਟਰਸਾਈਕਲ ਵਾਲਾ ਹੈ, ਇਹਦਾ ਕੁਝ ਪਤਾ ਹੈ? ਆ ਗਏ।
ਪ੍ਰੂਫ ਦੇਣਾ ਭਾਜੀ ਇਹਦੇ। ਰੁੱਤਰਪੁਰ ਦਾ ਇਹ ਗੱਡੀ ਵਾਲੇ ਦੇ ਪ੍ਰੂਫ ਵੀ ਸੀਗੇ, ਹਨਾ?
ਇਹ ਭਾਈ ਗੱਡੀ ਵਾਲੇ।
ਬੰਦਾ ਤਾਂ ਨਹੀਂ ਅੰਦਰ? ਨਹੀਂ, ਆਪਾਂ ਥੱਲੇ ਵੀ ਦੇਖ ਲਿਆ ਗੱਡੀ ਦੇ ਉੱਤਰ ਕੇ ਵੀ, ਮੈਂ ਕਿਹਾ ਕੋਈ ਥੱਲੇ ਨਾ ਆ ਗਿਆ ਹੋਵੇ ਨਾ ਗੱਡੀ ਦੇ।
ਹਾਂਜੀ ਦੀਪਕ ਜੀ, ਓਕੇ।
ਨੋਟ ਕਰਾ ਲਈਏ ਜੀ।
ਤੇ ਜਿਹੜਾ ਮੁੰਡਾ ਦੱਸਿਆ ਜਾ ਰਿਹਾ ਮੋਟਰਸਾਈਕਲ ਵਾਲਾ, ਉਹ ਲੋਕਲ ਹੈ?
ਤੁਸੀਂ ਕੀ ਮਾਰਾ ਹੋਰ ਵਰਗੀ ਦਾ ਨਾ
ਹਾਂਜੀ, ਭਾਈ, ਲੋਕਲ ਹੈ, ਜ਼ਿਲ੍ਹਾ ਦੱਸਿਆ ਯਾਰ।
ਤੇਰਾ ਤੋਂ ਕਿੱਦਾਂ,
ਹਾਂਜੀ।
ਇਹ ਮੁੰਡਾ ਦੇ ਲੈਂਦਾ ਜਿਹਦਾ ਮੋਟਰਸਾਈਕਲ ਵਾਲਾ,
ਕਿੰਨੀ ਕੁ ਸੱਟ ਲੱਗ ਗਈ? ਕੀ
ਭਾਈ ਥੋੜੀ ਲੱਗੀ ਹੁਣ, ਬਾਕੀ ਦੇਖੋ
ਗੱਡੀ ਦਾ ਬਾਹਰ ਦੀ ਹੈ।
ਬਚਾਅ ਹੋ ਜਾਊਗਾ?
ਦੇਖ ਕੇ ਆ ਬਾਈ, ਸਾਹ ਤੇ ਚੱਲੇ ਆ ਜੀ।
ਬਿਲਕੁਲ, ਜੋ ਮੌਕੇ ਤੇ ਸੀ ਉਹਨਾਂ ਦੱਸਣ ਮੁਤਾਬਕ ਕਿ
ਬਾਕੀ ਹੁਣ ਡਾਕਟਰ ਦੱਸਣਗੇ ਬਾਈ।
ਜੋ ਮੌਕੇ ਤੇ ਬਲੱਡ ਡਿੱਗਿਆ ਦੇਖਿਆ ਤਾਂ ਉਸ ਦਾ ਬਹੁਤ ਜ਼ਿਆਦਾ ਹੈ।
ਨਹੀਂ ਆਂਟੀ।
ਅਰਦਾਸ ਬੇਨਤੀ ਕਰਦੇ ਹਾਂ ਕਿ ਚਲੋ ਕਿਸੇ ਵੀ ਘਰ ਦਾ ਕੋਈ ਚਿਰਾਗ ਨਾ ਬੁਝੇ।
ਟਰੱਕ ਵਾਲਾ ਬੰਦਾ ਕਿੱਥੇ ਗਿਆ? ਟਰੱਕ ਵਾਲਾ ਬੰਦਾ ਛੱਡ ਕੇ ਨੱਠ ਗਿਆ। ਉਹ ਕਾਰ ਗਈ ਹੈ, ਉਹ ਵਿੱਚ ਵੱਜੀ।
ਰੋਡ ਤੇ ਚੱਲਦੇ ਹੋ, ਬੜੇ ਹੀ ਇੱਕ ਲਿਮਟਿਡ ਸਪੀਡ ਦੇ ਅਕੋਰਡਿੰਗ ਹੀ ਤੁਸੀਂ ਰੋਡ ਦੇ ਉੱਤੇ ਚੱਲੋ ਤਾਂ ਜੋ ਜ਼ਰੂਰਤ ਪੈਣ ਤੇ ਸਥਿਤੀ ਨੂੰ ਕੰਟਰੋਲ ਕੀਤਾ ਜਾ ਸਕੇ। ਤੇ ਇਸ ਵਕਤ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਨੰਗਲ ਮਹਿਤਪੁਰ ਰੋਡ ਦੀਆਂ, ਜਿੱਥੇ ਕਿ ਮੋਟਰਸਾਈਕਲ ਅਤੇ 10 ਟੈਰੀ ਟਰਾਲੇ ਦੇ ਵਿੱਚ ਟੱਕਰ ਹੋਣ ਦੇ ਨਾਲ ਜਿਹੜਾ ਹਾਦਸਾ ਵਾਪਰ ਗਿਆ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਜਿੱਥੇ
ਕਿਹੜਾ ਬੰਦਾ?
ਮੋਟਰਸਾਈਕਲ ਵਾਲਾ।
ਇੱਕ ਮਿੰਟ ਦਿਖਾਇਓ, ਆ ਦਿਖਾਇਓ ਜੀ।
ਬੀਬੀਆਂ ਵੀ ਲੈ ਗਏ।
ਉਹ ਹੀ ਹੈ, ਮੈਂ ਸਾਡੇ ਤੋਂ ਦੇਖਿਆ ਮੈਂ
ਅੱਛਾ, ਹੁਣ ਠੀਕ ਹੈ ਜਾਂ ਕੁਛ ਨਹੀਂ, ਕੁਛ ਨਹੀਂ ਤਾਂ ਹੋਏਗਾ, ਠੀਕ ਹੈ।
ਆ ਗਿਆ ਫੋਨ।
ਗੱਲ ਫੋਨ ਉਦੋਂ
ਮੈਂ ਦਵਿੰਦਰ ਨੂੰ ਕਰਦਾ
ਹਾਂ।
ਦਿਖਾਇਓ ਫੋਟੋ ਮੁੰਡੇ ਦੀ।
ਮੈਂ ਨਿਕਲ
ਚਲੋ, ਇਹ ਤਾਂ ਅਸੀਂ ਚਲਾ ਵੀ ਨਹੀਂ ਸਕਦੇ ਬਲਾਕਾਂ ਦੀ ਫੋਟੋ।
ਦੇਖੋ ਭਾਜੀ, ਕੁਛ ਨਹੀਂ, ਫੋਟੋ ਤਾਂ ਆਈ ਤਾਂ ਕੁਛ ਨਹੀਂ ਹੈ।
ਬਾਈਕ ਵਾਲੇ ਦਾ ਪਤਾ ਜੀ?
ਉਹ ਮੁੰਡਾ ਦੇ ਦਿੰਦਾ ਨੇ। ਸੋ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਸੜਕ ਸੁਰੱਖਿਆ ਫੋਰਸ ਦੀ ਟੀਮ ਜਿਹੜੀ ਹੈ, ਜਿਵੇਂ ਹੀ ਇਹਨਾਂ ਨੂੰ ਸੂਚਨਾ ਮਿਲਦੀ ਹੈ, ਮੌਕੇ ਤੇ ਪਹੁੰਚ ਗਏ ਨੇ। ਉਹ ਇਹਨਾਂ ਨੂੰ
ਹਾਂ, ਇੱਥੇ ਹੈ ਉਹ ਪਾਰਕ ਦੇ ਕੋਲ ਜਿਹੜਾ ਪਾਰਕ ਹੈ।
ਆ ਬਿਲਕੁਲ ਐਸਐਸਆਰਵੀਐਮ ਸਕੂਲ ਦੇ ਸਾਹਮਣੇ।
ਪਤਾ ਜੀ, ਸਕੂਲ ਦੇ ਸਾਹਮਣੇ ਹੈ, ਬੰਦਾ ਨਹੀਂ ਪਤਾ, ਹਸਪੀਟਲ ਲੈ ਗਏ 108 ਐਂਬੂਲੈਂਸ ਦੇ ਵਿੱਚ। ਟਰੱਕ ਵਾਲਾ ਵੀ ਲੰਘ ਗਿਆ।
ਉਹਦਾ ਬੰਦਾ ਚੱਕ ਤਾਂ ਹੀ ਪਤਾ ਲੱਗਣਾ ਗੱਡੀ ਚੱਕ ਨੂੰ, ਹੁਣ ਤਾਂ ਪਤਾ ਨਹੀਂ ਲੱਗਣਾ, ਬੰਦਾ ਭੱਜ ਗਿਆ ਜਾਂ ਮਾਰ
ਸੋ ਟਰੱਕ ਜਿਹੜਾ ਹੈ ਉਹ ਆਲੂਆਂ ਨਾਲ ਭਰਿਆ ਹੋਇਆ ਦੱਸਿਆ ਜਾ ਰਿਹਾ ਹੈ। ਸੋ ਇਸ ਵਕਤ ਤੁਸੀਂ ਦੇਖ ਸਕਦੇ ਹੋ ਕਿ ਐਸਐਸਐਫ ਦੀ ਟੀਮ ਵੀ ਜਿਹੜੀ ਹੈ ਮੌਕੇ ਤੇ ਪਹੁੰਚੀ ਹੋਈ ਹੈ। ਸੋ ਜਿਹੜਾ ਮੋਟਰਸਾਈਕਲ ਸਵਾਰ ਹੈ ਉਹ ਜ਼ਖਮੀ ਦੱਸਿਆ ਜਾ ਰਿਹਾ ਹੈ, ਗੰਭੀਰ ਜਿਹਨੂੰ ਕਹਿ ਸਕਦੇ ਆ, ਉਹਨੂੰ ਸੱਟਾਂ ਵੱਜੀਆਂ। ਸੋ ਉਸ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਹੀ ਜਿਹੜਾ ਉੱਤਰਾਖੰਡ ਯੂਕੇ ਨੰਬਰ ਟਰੱਕ ਹੈ ਉਹ ਸੜਕ ਤੋਂ ਹੇਠਾਂ ਉੱਤਰ ਕੇ ਪਲਟ ਗਿਆ, ਜਿਸ ਵਿੱਚ ਆਲੂ ਭਰੇ ਹੋਏ ਨੇ। ਸੋ ਇੱਥੋਂ ਦੇ ਜਿਹੜੇ ਲੋਕਲ ਲੋਕ ਨੇ ਉਹਨਾਂ ਨੇ ਵੀ ਕੋਸ਼ਿਸ਼ ਕੀਤੀ ਹੈ।
ਸਰਕਾਰੀ ਤੇ ਪਤਾ ਕਰਨਾ ਵੀ ਆਲੂ ਭਰ ਕੇ ਕਿਹੜੀ ਗੱਡੀ ਆਈ।
ਮੈਂ ਬੁਲਾਇਆ ਮੇਰੇ 100 ਦੇ 200 ਦੇ ਬਾਰੇ 100 ਪਤਾ ਲਾਉਂਦੀ। ਹੈਲੋ। ਬੰਦਾ ਅਨਆਇਡੈਂਟੀਫਾਈ ਹੈ ਦੋਨੋਂ ਹੀ।
ਟਰੱਕ ਦੀ ਬੈਕ ਸਾਈਡ ਦਾ ਨੰਬਰ ਨੋਟ ਕਰ।
ਬਾਈਕ ਦਾ ਵੀ ਕਰ ਲਈ ਦੀਪਕ, ਬਾਈਕ ਨਾਲ ਟਰੱਕ ਦੋਨਾਂ ਦਾ।
ਉਹ ਤਾਂ ਮੈਂ ਲਿਖ ਲੈਣਾ ਗਾ।
ਇੱਧਰ ਕਰ ਲਓ, ਇੱਧਰ ਕਰ ਲਓ। ਦੀਪਕ ਲਿਖ ਲੈ।
ਪੈਨ ਨਾ ਲਿਓ ਬੰਦੇ ਨੂੰ ਵਿੱਚ।
ਤੁਸੀਂ ਇੱਥੇ ਖੜੋ ਭਾਜੀ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ ਖੜੋ ਭਾਜੀ, ਫੇਸ ਇੱਧਰ ਲਾਈਟ ਵਾਲੇ ਪਾਸੇ।
ਅੱਛਾ ਅੱਛਾ।
ਹਾਂ, ਇੱਧਰ ਆ ਬੱਚੇ।
ਸਰ, ਮੈਂ ਨੰਬਰ ਨੋਟ ਕਰ ਲਿਆ।
ਭੁਪਿੰਦਰ ਜੀ, ਮੌਕੇ ਤੇ ਪਹੁੰਚੇ ਹੋ, ਹਾਦਸਾ ਹੋਇਆ ਹੈ, ਜਾਣਕਾਰੀ ਸਾਂਝੀ ਕਰੋ।
ਹਾਂਜੀ ਸਰ, ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕੰਟਰੋਲ ਰੂਮ ਤੋਂ।
ਜੀ।
ਇੱਥੇ ਆਪਣਾ ਪਾਰਕ ਦੇ ਸਾਹਮਣੇ ਨੰਗਲ ਦੇ ਵਿੱਚ ਸਕੂਲ ਦੇ ਸਾਹਮਣੇ ਐਕਸੀਡੈਂਟ ਹੋਇਆ ਇੱਕ ਟਰੱਕ ਦਾ ਬਾਈਕ ਦੇ ਨਾਲ।
ਜੀ ਜੀ ਜੀ
ਬਾਈਕ ਸਵਾਰ ਨੂੰ ਸਭ ਤੋਂ ਪਹਿਲਾਂ 108 ਐਂਬੂਲੈਂਸ ਦੇ ਵਿੱਚ ਸਿਵਲ ਹਸਪੀਟਲ ਭੇਜ ਦਿੱਤਾ ਗਿਆ ਆ।
ਜੀ
ਬਾਕੀ ਹਲੇ ਬੰਦਾ ਅਨਆਇਡੈਂਟੀਫਾਈ ਆ, ਦੇਲਾਂ ਤੋਂ ਦੱਸ ਰਹੇ ਆ ਜੀ।
ਜੀ।
ਬਾਕੀ ਜਾਂਚ ਦਾ ਵਿਸ਼ਾ ਆ, ਟਰੱਕ ਡਰਾਈਵਰ ਵੀ ਮੌਕੇ ਤੋਂ ਚਲਾ ਗਿਆ ਜੀ।
ਜੀ, ਤੇ ਟਰੱਕ ਕਿੱਥੋਂ ਦਾ ਹੈ ਜੀ?
ਟਰੱਕ ਬਾਰੇ ਯਾਰ ਸਰ ਕੁਛ ਨਹੀਂ ਪਤਾ ਲੱਗਿਆ ਹਲੇ, ਜਾਂਚ ਦਾ ਵਿਸ਼ਾ ਹੈ ਜੀ ਇਹ।
ਜੀ, ਠੀਕ ਹੈ,
ਨੰਗਲ ਥਾਣੇ ਨੇ ਇਹਦੇ ਬਾਰੇ ਇਨਫੋਰਮ ਕਰ ਦਿੱਤਾ ਜੀ।
ਠੀਕ ਹੈ ਜੀ, thank you ਜੀ, thank you. ਸੋ ਬਿਲਕੁਲ ਇਹ SSF ਦੀ ਟੀਮ ਜਿਹੜੀ ਹੈ ਮੌਕੇ ਤੇ ਪਹੁੰਚੀ ਹੈ ਔਰ ਜਾਂਚ ਪੜਤਾਲ ਕਰ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਹਾਂਜੀ ਇਹ ਨਹੀਂ ਨੰਗਲ ਚੌਕੀ ਤੇ।
ਏਰੀਆ ਚੌਂਕੀ ਕੋਲ ਪੈ ਗਿਆ ਨਾ ਆਪਣਾ, ਇਹ ਇਹ ਚੌਂਕੀ 'ਚ ਪੈ ਜਾਂਦਾ ਇਹ। ਹਾਂ, ਮੈਂ ਵੀ ਇਹ ਇੱਥੇ ਹੀ ਹੋ ਜਾਂਦਾ ਇਹ ਮਤਲਬ ਇਹ ਅੱਗੋਂ ਨਾ ਗਿਆ, ਇੱਧਰ ਕਿਵੇਂ ਆ ਗਿਆ?
ਸੋ ਜਿਹੜਾ ਮੋਟਰਸਾਈਕਲ ਸਵਾਰ ਹੈ ਉਹ ਜ਼ਖਮੀ ਦੱਸਿਆ ਜਾ ਰਿਹਾ ਜਾਂ ਕਿਤੇ ਨਿਕਲ ਚੁੱਕਾ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਸੋ ਰੋਜ਼ਾਨਾ ਜਿਹੜੇ ਆ ਹਾਦਸੇ ਨੇ ਨੰਗਲ ਦੇ ਵਿੱਚ ਵਾਪਰ ਰਹੇ ਨੇ। ਹਾਦਸਿਆਂ ਦਾ ਕਾਰਨ ਹੈ ਓਵਰ ਸਪੀਡ, ਟ੍ਰੈਫਿਕ ਨਿਯਮਾਂ ਦੀ ਉਲੰਘਣਾ। ਸੋ ਇਹ ਤਾਂ ਹੀ ਦਰੁਸਤ ਕੀਤੀਆਂ ਜਾ ਸਕਦੀਆਂ ਜੇਕਰ ਸਰਕਾਰ ਤੇ ਇੱਥੋਂ ਦੇ ਮੌਜੂਦਾ ਪ੍ਰਸ਼ਾਸਨ ਇਸ ਵਾਲੇ ਪਾਸੇ ਧਿਆਨ ਦੇਵੇ। ਹਾਈ ਸਪੀਡ ਜੇਕਰ ਇੱਥੇ ਕੈਮਰੇ ਲਗਾਏ ਜਾਣ ਤੇ ਪਤਾ ਲੱਗ ਸਕੇ ਕਿ ਗਲਤੀ ਕਿਸ ਦੀ ਹੈ। ਔਰ ਜਦੋਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਹੁੰਦੀ ਹੈ ਤੇ ਅਜਿਹੇ ਹਾਦਸੇ ਵਾਪਰ ਜਾਂਦੇ ਆ। ਜ਼ਿਆਦਾਤਰ ਲੋਕ ਸ਼ਾਮ ਪੈਣ ਦੇ ਨਾਲ ਰੂਲਾਂ ਨੂੰ ਛਿੱਕੇ ਟੰਗ ਦਿੰਦੇ ਨੇ। ਸੋ ਕਈ ਲੋਕ ਡਰਿੰਕ ਕਰਕੇ ਵੀ ਆਪਣੀ ਗੱਡੀ ਚਲਾਉਂਦੇ ਨੇ, ਸੋ ਉਹ ਵੀ ਵੱਡਾ ਕਾਰਨ ਬਣ ਜਾਂਦਾ। ਬਿਨਾਂ ਕਾਗਜ਼ਾਤ ਤੋਂ ਗੱਡੀ ਨਾ ਚਲਾਓ, ਕਿਉਂਕਿ ਤੁਸੀਂ ਆਪਣੇ ਪਰਿਵਾਰ ਦੇ ਸਭ ਨੂੰ ਉਹ ਵਿਅਕਤੀ ਹੋ ਜਿਨ੍ਹਾਂ ਦੀ ਪਲ ਪਲ ਤੇ ਜ਼ਰੂਰਤ ਪੈਂਦੀ ਆ। ਔਰ ਜਦੋਂ ਕੋਈ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਜਾਂਦਾ ਤੇ ਪਰਿਵਾਰ ਨੂੰ ਗਹਿਰਾ ਸਦਮਾ ਪਹੁੰਚਦਾ ਹੈ, ਦੁੱਖ ਦੀ ਸਥਿਤੀ ਦੇ ਵਿੱਚ। ਇਸ ਕਰਕੇ ਬੜੀ ਹੀ ਸਾਵਧਾਨੀ ਦੇ ਨਾਲ ਤੁਸੀਂ ਆਪਣੀਆਂ ਗੱਡੀਆਂ, ਵਾਹਨ ਚਲਾਓ ਤਾਂ ਕਿ ਕੋਈ ਵੀ ਅਜਿਹੀ ਘਟਨਾ ਨਾ ਵਾਪਰੇ ਕਿ ਤੁਹਾਡੇ ਪਰਿਵਾਰ ਨੂੰ ਸਦਮਾ ਸਹਿਣਾ ਪਵੇ। ਇਸ ਵਕਤ ਅਸੀਂ ਨੰਗਲ ਤੋਂ ਮਹਿਤਪੁਰ ਨੂੰ ਜਿਹੜਾ ਰੋਡ ਜਾਂਦਾ ਹੈ ਔਰ ਜਿਹੜੀ ਕੈਪਟਨ ਅਮੋਲ ਕਾਲੀਆ ਪਾਰਕ ਤੇ SSRVM school ਦੇ ਵਿੱਚੋਂ ਵਿੱਚ ਇੱਕ ਜਿਹੜਾ ਮੋਟਰਸਾਈਕਲ ਤੇ ਟਰੱਕ ਦੇ ਵਿਚਾਲੇ ਜਿਹੜੀ ਟੱਕਰ ਹੁੰਦੀ ਹੈ, ਮੋਟਰਸਾਈਕਲ ਸਵਾਰ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਇਹ ਯੂਕੇ ਨੰਬਰ ਜਿਹੜੀ ਟਰੱਕ ਹੈ ਉਹ ਪਲਟ ਜਾਂਦਾ, ਹਾਦਸਾਗ੍ਰਸਤ ਹੋ ਜਾਂਦਾ ਹੈ ਤੇ ਜਿਸ ਨਾਲ ਜਿਹੜਾ ਮੋਟਰਸਾਈਕਲ ਸਵਾਰ ਹੈ ਉਹ ਜ਼ਖਮੀ ਹੋ ਜਾਂਦਾ, ਜਿਸ ਨੂੰ ਇਲਾਜ ਦੇ ਲਈ ਭਰਤੀ ਕਰਵਾਇਆ ਜਾਂਦਾ ਹਸਪੀਟਲ 'ਚ। ਸੋ ਜੁੜੇ ਰਹੋ ਨਵੀਂ ਅਪਡੇਟ ਦੇ ਲਈ। ਇਸ ਖਬਰ ਦੇ ਨਾਲ ਨਵੀਂ ਅਪਡੇਟ ਵੀ ਤੁਹਾਡੇ ਤੱਕ ਲੈ ਕੇ ਆਵਾਂਗੇ। ਸੋ ਦੇਖਦੇ ਰਹੋ Sada Channel Power of Truth. ਧੰਨਵਾਦ, ਸਤਿ ਸ਼੍ਰੀ ਅਕਾਲ।